ਆਪਣੇ ਆਲੇ ਦੁਆਲੇ, ਆਪਣੇ ਫਰੈਂਡ ਸਰਕਲ 'ਚ, ਜਾਣ ਪਛਾਣ ਵਾਲੇ ਲੋਕਾਂ ਵਿੱਚ ਜਦੋਂ ਨਜ਼ਰ ਮਾਰ ਕੇ ਵੇਖੀਏ, ਇਹੋ ਜਿਹੇ ਕਈ ਨਾ ਸ਼ੁਕਰੇ ਤੇ ਲੂਣ ਹਰਾਮੀ ਲੋਕ ਮਿਲ ਜਾਣਗੇ, ਜਿਨ੍ਹਾਂ ਦਾ ਕਿਸੇ ਨੇ ਭਲਾ ਵੀ ਕੀਤਾ ਤੇ ਉਹਨਾਂ ਨੇ ਉਹਦੇ ਇਵਜ਼ ਵਿੱਚ ਧੰਨਵਾਦ ਤੇ ਕੀ ਕਰਨਾ ਸੀ, ਸਗੋਂ ਭਲਾ ਕਰਨ ਵਾਲਿਆਂ ਦਾ ਬੁਰਾ ਕਰ ਦਿੱਤਾ। ਇਹੋ ਜਿਹੇ ਵਾਹਿਗੁਰੂ ਅਸੀਂ ਵੀ ਲੂਣ ਹਰਾਮੀ, ਤੁਹਾਡੀਆਂ ਕੀਤੀਆਂ ਨੂੰ ਨਾ ਜਾਣਨ ਵਾਲੇ। ਬਸ ਸਤਿਗੁਰੂ ਜੀ ਕਿਰਪਾ ਕਰਕੇ ਸਾਨੂੰ ਬਖਸ਼ ਲਓ। ਸਤਿਗੁਰੂ ਜੀ ਨੇ ਬੜੀ ਨਿਮਰਤਾ ਨਾਲ ਇਹ ਸ਼ਬਦ ਆਪਣੇ ਵਾਸਤੇ ਵਰਤਿਆ ਸਾਨੂੰ ਸਮਝਾਉਣ ਲਈ। ਲੂਣ ਹਰਾਮੀ ਨਾਨਕ ਲਾਲਾ, ਬਖਸ਼ੈ ਤੁਧ ਵਡਿਆਈ।